ਬੋਲ ਕਪਟ ਗੁਰ ਮੇਲੀਆ, ਬੋਲ ਕਪਟ ਗੁਰ ਮੇਲੀਆ। ਮਿਹਰਬਾਨ ਸਾਹਿਬ ਮਿਹਰਬਾਨ, ਸਾਹਿਬ ਮੇਰਾ ਮਿਹਰਬਾਨ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਸਹਾਇ ਵਾਹਿਗੁਰੂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜੋ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਤਦ ਨਾਉ ਨਹੀਂ ਜਾਵੈ ਧਾਏ, ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਗੁਰੂ ਗੋਬਿੰਦ ਸਿੰਘ ਕਲਗੀਧਰ ਤੇ ਬਾਜੂ ਸਭ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਫੇਰ ਹਾਜ਼ਰੀ। ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਗਦੀ ਜੋਤ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ ਪ੍ਰਗਟ ਹੋਏ ਨਾਮ ਤੇਰੇ ਹਾਥ। ਅਲਤ ਪਲਤ ਕੇ ਰੱਖੇ ਅੰਦਰ ਲੋਕ ਪਰਲੋਕ ਸਹਾਈ, ਹਾਜ਼ਰ ਨਾਜ਼ਰ ਤਿਨਾਂ ਦੇ ਪਾਕ ਦਰਸ਼ਨ ਦੀਦਾਰ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਬੋਲਣਾ, ਸੰਗਤ ਬੋਲਣਾ ਜੀ। ਸਮੂਹ ਗੁਰ ਤਖਤਾਂ, ਸਮੂਹ ਗੁਰਦੁਆਰਿਆਂ, ਝੰਡਿਆਂ ਬੁੱਗਿਆਂ, ਨਿਸ਼ਾਨਾਂ, ਤੀਰਥਾਂ, ਧਾਮਾਂ ਜੀ ਕੇ ਦਰਸ਼ਨਾਂ ਦੀਦਾਰਿਆਂ ਜੀ ਕਾ ਧਿਆਨ ਧਰ ਕੇ ਸਾਧ ਸੰਗਤ ਬੋਲਣਾ ਜੀ। ਹੇ ਅਕਾਲ ਪੁਰਖ ਅੰਤਰਜਾਮੀ ਗੁਰੂ ਨਾਨਕ ਦੇਵ ਜੋਤੀ ਸਰੂਪ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਬੇਨਤੀ ਅਰਦਾਸ ਹੈ, ਦਾਸਾਂ ਪਰ ਹੱਥ ਰੱਖੋ। ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਓ, ਨਾਮ ਦਾਨ, ਗਰੀਬੀ ਦਾਨ, ਸਿੱਖੀ ਦਾਨ, ਭਰੋਸਾ ਦਾਨ, ਸ਼ਾਂਤੀ ਬਖਸ਼ੋ। ਤੁਹਾਡੇ ਚਰਨਾਂ ਨਾਲ ਬਣਿਆ ਵੈ। ਸਵਾਸਾਂ ਕੇਸਾਂ ਨਾਲ ਸਿੱਖੀ ਬਖਸ਼ੋ, ਪ੍ਰੇਮਾ ਬਖਸ਼ੀ ਬਖਸ਼ੋ। ਜੈਸੇ ਦਾਦ ਰਾਖਸ਼ ਦੇਸ਼ ਵਿਦੇਸ਼ ਨਾ ਬੂਝ, ਐਸੇ ਮੇਰਾ ਮਨ ਮਿਥਿਆ ਬਿਮੋਹਿਆ, ਕਿਛ ਆਰਾ ਪਾਰ ਨਾ ਸੂਝ। ਹੇ ਮਹਾਰਾਜ, ਗਰੀਬਾਂ ਨੂੰ ਬਖਸ਼ ਲੋ, ਨਿਤ ਦੇ ਮੰਗਤੇ ਆਪ ਜੀ ਦੇ ਦਰ ਅੱਗੇ ਖੜੇ ਹਨ, ਮੰਗਤਿਆਂ ਦੀ ਝੋਲੀ ਵਿੱਚ ਬੰਦਗੀ ਦਾ ਖੈਰ ਪਾਓ। ਮੰਗਤੇ ਖਾਲੀ ਨਾ ਜਾਣ, ਸੋ ਉਲਾਮੇ ਦਿਨੈ ਕਾ ਰਾਤੀ ਮਿਲਣ ਸੁਹਾਣ, ਸੋ ਸਖਤ ਸਲਾਹਨ ਛੱਡ ਕੇ ਕਰੰਗੀ ਲੱਗਾ ਹਨ। ਨਾ ਵਿਸਰੀ ਨਾ ਵਿਸਾਰੀ, ਨਾ ਭੁੱਲੀ ਨਾ ਭੁਲਾਵੀਂ, ਆਪਦਿਆਂ ਨੂੰ ਆਪਦੇ ਕਰੀ, ਸਿਰ ਤੇ ਹੱਥ ਰੱਖੀ, ਸੁਮੱਤ ਬਖਸ਼ੀ, ਜੋ ਕੀਤਾ ਸੋ ਵਾਹ ਵਾਹ, ਜੋ ਕਰੋਗੇ ਸੋ ਵਾਹ ਵਾਹ, ਜੋ ਬੈਠੇ ਕਰ ਕਰਾ ਰਹੇ ਹੋ ਸੋ ਵਾਹ ਵਾਹ। ਨਿਰੰਕਾਰ ਪਾਤਸ਼ਾਹ ਜੀ, ਆਪ ਜੀ ਕੇ ਹਜ਼ੂਰ ਬੇਨਤੀ ਅਰਦਾਸ ਹੈ, ਗੁਰਦੁਆਰਾ ਬਾਬੇ ਕੇ ਜਾਰਾ ਪੀਰ ਵਿਖੇ ਬਾਬਾ ਜੀ ਦੀ ਬਖਸ਼ਿਸ਼ ਦਾ ਸਦਕਾ ਅਮਾਵਸ ਦੇ ਸ਼ੁਭ ਦਿਹਾੜੇ ਤੇ ਦੇਸ਼ ਵਿਦੇਸ਼ ਤੋਂ ਗੁਰਮੁਖ ਪਰਿਵਾਰ ਸੰਗਤਾਂ ਨੇ ਆਪ ਜੀ ਦੀ ਓਟ ਲੈ ਕੇ ਆਪ ਜੀ ਦੀ ਰੱਬੀ ਬਾਣੀ ਸਤਿ ਸ਼੍ਰੀ ਅਖੰਡ ਪਾਠ ਸਮੇਤ ਸ੍ਰੀ ਜਪਜੀ ਸਾਹਿਬ ਦੇ ਆਰੰਭ ਕਰਾ ਕੇ ਭੋਗ ਪਾਏ ਗਏ ਹਨ। ਇਸ ਤੋਂ ਪਹਿਲਾਂ ਦੋ ਸ੍ਰੀ ਸਹਿਜ ਪਾਠਾਂ ਦੇ ਭੋਗ ਪਾਏ ਗਏ ਹਨ। ਉਸ ਤੋਂ ਪਹਿਲਾਂ ਦੋ ਸ੍ਰੀ ਸੰਪਟ ਅਖੰਡ ਪਾਠਾਂ ਦੇ ਭੋਗ ਪਾਏ ਗਏ ਹਨ। ਪਾਠ ਕਰਦੇ ਪਾਠੀ ਸਿੰਘਾਂ ਕੋਲੋਂ, ਸੇਵਾ ਕਰਦੇ ਪਰਿਵਾਰਾਂ ਕੋਲੋਂ, ਸੰਗਤਾਂ ਕੋਲੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ। ਆਪ ਕਿਰਪਾ ਕਰਕੇ ਬਖਸ਼ ਲੈਣਾ, ਬਖਸ਼ ਲੈਣਾ, ਅੱਗੇ ਵਾਸਤੇ ਸੁਮੱਤ ਬਖਸ਼ਣੀ। ਸੇਵਕ ਪਰਿਵਾਰਾਂ ਵੱਲੋਂ, ਸੰਗਤਾਂ ਵੱਲੋਂ ਆਪ ਜੀ ਨੂੰ ਬੇਅੰਤ ਜਲ ਫੁੱਲ ਭੇਟਾ, ਬਸਤਰ ਰੁਮਾਲੇ ਹਾਜ਼ਰ ਹਨ। ਆਪ ਆਪਣੇ ਦਰ ਮਨਜ਼ੂਰ ਕਰੋ। ਆਪ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਕੜਾਹ ਪ੍ਰਸਾਦ ਦੀ ਦੇਗ ਦਾ ਥਾਲ ਸਜ ਕੇ ਹਾਜ਼ਰ ਹੈ।
ਆਪ ਕੋ ਭੋਗ ਲਗੇ, ਸੀਤ ਪ੍ਰਸਾਦ ਸਾਧ ਸੰਗਤ ਕੋ ਵਰਤੇ, ਜੋ ਛਕੇ ਸੋ ਤੇਰਾ ਸਵਾਸ ਸਵਾਸ ਨਾਮ ਜਪੇ। ਸੰਗਤਾਂ ਦੀ ਤਨ ਮਨ ਧਨ ਨਾਲ ਕੀਤੀ ਹੋਈ ਸੇਵਾ ਆਪਣੇ ਦਰ ਪ੍ਰਵਾਨ ਕਰਨੀ। ਜਿਸ ਜਿਸ ਭਾਵਨਾ ਕਰਕੇ ਪਰਿਵਾਰਾਂ ਨੇ, ਸੰਗਤਾਂ ਨੇ ਆਪ ਜੀ ਦੇ ਚਰਨ ਪਰਸੇ ਹਨ, ਸੋ ਸੋ ਭਾਵਨਾ ਸੰਪੂਰਨ ਕਰਨੀਆਂ, ਘਰਾਂ ਵਿੱਚ ਸੁਖ ਸ਼ਾਂਤੀ ਸੁਵਾਗ ਬਖਸ਼ਣਾ, ਮਿਹਰਾਂ ਕਰਨੀਆਂ, ਦੇਹ ਅਰੋਗਤਾਵਾਂ ਬਖਸ਼ਣੀਆਂ, ਦੇਸ਼ ਵਿਦੇਸ਼ ਕਾਰੋਬਾਰਾਂ ਵਿੱਚ ਸਫਲਤਾਵਾਂ ਬਖਸ਼ਣੀਆਂ, ਮਿੱਠੀਆਂ ਦਾਤਾਂ ਦੀ ਬਖਸ਼ਿਸ਼ ਕਰਨੀ, ਹਰ ਪ੍ਰਕਾਰ ਕਰਕੇ ਕਿਰਪਾ ਕਰਨੀ, ਕਾਰਜ ਰਾਸ ਕਰਨੇ, ਖੁਸ਼ੀਆਂ ਬਖਸ਼ਣੀਆਂ। ਜੋ ਜੀ ਆਪ ਜੀ ਦੇ ਦਰ ਤੇ ਤਿਲ ਫੁੱਲ ਲੈ ਕੇ ਹਾਜ਼ਰ ਹੋਏ ਹਨ, ਸਭ ਦੀਆਂ ਹਾਜ਼ਰੀਆਂ ਆਪਣੇ ਦਰ ਪ੍ਰਵਾਨ ਕਰਨੀਆਂ। ਦਰੋਂ ਘਰੋਂ ਨਾਮਦਾਨ, ਗੁਰਸਿੱਖੀ, ਚਰਨ ਕਮਲਾਂ ਦਾ ਪ੍ਰੇਮ ਬਖਸ਼ਣਾ। ਹੇ ਮਹਾਰਾਜ, ਆਪ ਕਿਰਪਾ ਕਰੋ, ਜੋ ਜੀ ਆਪ ਕੇ ਦਰ ਆਵੇ ਸੋ ਰਾਜੀ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਭੋਗ ਹਰਿ ਰਾਏ, ਨਾਮ ਭੋਗ ਹਰਿ ਰਾਏ, ਨਾਮ ਭੋਗ ਹਰਿ ਰਾਏ, ਨਾਮ ਪ੍ਰਕਾਰ ਭੋਜਨ ਬੋਕੀ ਗੋਬਿੰਦ ਜਨ ਮਿਸ਼ਟਾਏ। ਪ੍ਰਕਾਰ ਭੋਜਨ ਬੋਕੀ ਗੋਬਿੰਦ ਜਨ ਮਿਸ਼ਟਾਏ। ਅਨਿਕ ਪ੍ਰਕਾਰ ਭੋਜਨ ਬੋਕੀ ਗੋਬਿੰਦ ਜਨ ਮਿਸ਼ਟਾਏ। ਪਵਿੱਤਰਾ ਹੁਣ ਨਾਮ ਭੋਗ ਹਰਿ ਰਾਏ, ਨਾਮ ਭੋਗ ਹਰਿ ਰਾਏ, ਨਾਮ ਭੋਗ ਹਰਿ ਰਾਏ।
ਦੂਧ ਪੀਓ ਮੇਰੇ ਮਨ ਪੜਿਆਏ,
ਦੂਧ ਪੀਓ ਗੋਬਿੰਦੇ ਰਾਏ, ਦੂਧ ਪੀਓ ਮੇਰਾ ਮਨ ਪੜਿਆਏ। ਨਹੀਂ ਤਾਂ ਖਰੀ ਕੋ ਬਾਪ ਵਿਖਾਏ। ਕਟੋਰੇ ਵਿੱਚ ਦੁੱਧ ਪਾਇਆ, ਵਿੱਚ ਗੜਵੇ ਦੇ ਪਾਣੀ। ਕਟੋਰੇ ਵਿੱਚ ਦੁੱਧ ਪਾਇਆ, ਵਿੱਚ ਗੜਵੇ ਦੇ ਪਾਣੀ। ਕਟੋਰੇ ਵਿੱਚ ਦੁੱਧ ਪਾਇਆ।
ਘਰ ਆਏ। ਨਾਮੈ ਕੀ ਵਡਿਆਈ, ਤਿਸ ਕੀਮਤ ਕਹਿਣ ਨ ਜਾਈ।
ਸਦਾ ਸੁਹੇਲਾ ਕਰ ਲੈ ਜੀਉ, ਸਦਾ ਸੁਹੇਲਾ ਕਰ ਲੈ ਜੀਉ, ਕਰ ਲੈ ਜੀਉ। ਨਿਰਮਲ ਰਸਨਾ।
ਤੁਸੀਂ ਪਹਿਲਾਂ ਇੱਥੇ ਵੜ ਜਾਓ। ਇੱਥੇ ਪਹਿਲਾਂ ਵੜ, ਮੰਜੀ ਥੱਲੇ ਵੜ ਜਾਗੇ। ਓਏ ਕਰਦਾ ਆ ਮੈਨੂੰ।
ਓਏ ਵਾਹਿਗੁਰੂ ਆਉਣ ਲੱਗਾ ਓਏ। ਓਏ ਲੁਕ ਜਾ, ਵਾਹਿਗੁਰੂ ਆਉਣ ਲੱਗਾ।
ਚਲੋ।
ਓਏ ਓਏ, ਸੌਂ ਲੱਗੇ, ਮੈਂ ਜੇ ਇੱਥੇ ਬੈਠ ਜਾ ਵਾਹਿਗੁਰੂ ਮੈਨੂੰ ਲੱਭ ਲੂਗਾ। ਮੈਂ ਤੇਰੇ ਨਾਲ ਬੈਠਾ।
ਉਹ ਮੈਂ ਨਾ ਥੱਲੇ ਰੱਖ ਗਿਆ।
ਵਾਹਿਗੁਰੂ ਲੱਭ ਲੂਗਾ। ਵਾਹਿਗੁਰੂ ਮੈਨੂੰ ਲੱਭ ਲੂ ਜੇ ਮੈਂ ਇਹਦੇ ਨਾਲ ਆ ਮੂਰਤੀ ਮੂਰਤੀ ਬਣ ਕੇ ਓਏ, ਇਹ ਕੀ ਗੱਲ ਹੈ?
ਐਸੇ
ਦੁਬਾਰਾ ਹੀ ਨਹੀਂ ਹੋਈ। ਖੜ ਜਾ ਯਾਰ, ਦੁਬਾਰਾ।
ਇਹ ਕਾ ਪੁੱਤੀ ਚਾਹੀਦੀ।
ਓਏ ਯਾਰ, ਦੁਬਾਰਾ ਹੋ ਗਿਆ।
ਜੇ ਮੈਂ ਇੱਥੇ ਲੱਗ ਗਿਆ।
ਹਾਂ, ਓਏ ਭੱਜ ਓਏ ਇਧਰੋਂ।
ਇਹ ਜਿੰਦਾ ਆ ਮੇਰਾ।
ਖੜ ਜਾ, ਉਹਨੂੰ ਪਤਾ ਨਾ ਲੱਗੇ।
ਸਿਮੂ, ਮੈਨੂੰ ਆਈ ਨਹੀਂ ਚਾਹੀਦਾ ਚੱਲੀ। ਚੱਲ ਬਣ ਜਾ ਮੇਰੀ। ਓਏ, ਇਹ ਪੁਲਿਸ ਵਾਲੇ ਬੈਠਾ, ਉਹ ਕਹਿੰਦੇ ਉਹ ਸਿੱਧਾ ਹੀ ਆਇਆ ਲੱਗਾ। ਮੈਂ ਦੱਸ।
ਉਹ ਨਾ ਯਾਰ, ਦੱਸੀ ਨਾ, ਤੂੰ ਸਿੱਧੀ ਕਰਨਾ ਬਸ, ਦੱਸੀ ਨਾ। ਕਿਹੜੇ ਬਚਾ ਰਿਹਾ ਮੈਨੂੰ?
ਵੈਸੇ ਲੱਗਿਆ ਗਾਣਾ ਪਰ ਮੈਂ
ਵਾਹਿਗੁਰੂ ਉਹ ਵੇਖਦਾ। ਤੂੰ ਸਹੀ ਆ ਓਏ। ਇਹ ਮੈਂ ਜੱਗਰੂ ਹੈ।